ਸੰਗਤ ਜੀ, ਇਹ ਘਟਨਾ ਕੋਈ ਸੁਣੀ ਸੁਣਾਈ ਗੱਲ ਨਹੀਂ ਤੇ ਨਾ ਹੀ ਕੋਈ ਕਥਾ ਕਹਾਣੀ ਹੈ, ਸਗੋਂ ਅਸਲ ਸੱਚਾਈ ਹੈ, ਜਿਸ ਦਾ ਪ੍ਰਤੱਖ ਸਬੂਤ ਇਹ ਹੈ ਕਿ ਇਹ ਘਟਨਾ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਖੱਬੇ ਹੱਥ ਸੋਨੇ ਦੇ ਪੱਤਰ ਉੱਪਰ ਲਿਖੀ ਹੋਈ ਹੈ ਤੇ ਇਸ ਘਟਨਾ ਨੂੰ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸ੍ਰੀ ਦਰਬਾਰ ਸਾਹਿਬ, ਜਿਸ ਦਾ ਸਿਰਫ ਨਾਮ ਹੀ ਸੁਣ ਕੇ ਹਰ ਇੱਕ ਸੱਚੇ ਸਿੱਖ ਦੇ ਅੰਦਰ ਸ਼ਰਧਾ ਦੀ ਲੋ ਜਗ ਜਾਂਦੀ ਹੈ। ਗੁਰੂ ਰਾਮਦਾਸ ਜੀ ਦੇ ਦਰ ਦੀ ਵਡਿਆਈ ਇਸ ਸਮੇਂ ਪੂਰਾ ਸੰਸਾਰ ਕਰਦਾ ਹੈ। ਜਿਹੜਾ ਵੀ ਗੁਰੂ ਪਿਆਰਾ ਇੱਕ ਵਾਰੀ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਲੈਂਦਾ ਹੈ, ਉਸ ਦੇ ਦਿਲ ਅੰਦਰ ਸ੍ਰੀ ਦਰਬਾਰ ਸਾਹਿਬ ਦਾ ਸਤਿਕਾਰ ਪੈਦਾ ਹੁੰਦਾ ਹੈ। ਸਤਿਕਾਰ ਸ਼ਬਦ ਵੀ ਬੜਾ ਉੱਚਾ ਹੈ, ਕਿਉਂਕਿ ਸੱਚਾ ਸਤਿਕਾਰ ਕੋਈ ਵੀ ਕਿਸੇ ਤੋਂ ਜ਼ਬਰਦਸਤੀ ਨਹੀਂ ਕਰਵਾ ਸਕਦਾ। ਸ੍ਰੀ ਦਰਬਾਰ ਸਾਹਿਬ ਦੀ ਸਿੱਖਾਂ ਦੇ ਦਿਲਾਂ ਵਿੱਚ ਕੀ ਅਹਿਮੀਅਤ ਹੈ, ਇਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਰਾਮਦਾਸ ਜੀ ਦੇ ਦਰ ਦੀ ਸੋਭਾ ਪੂਰੇ ਸੰਸਾਰ ਵਿੱਚ ਫੈਲੀ ਹੋਈ ਹੈ। ਇਸ ਦਰ ਤੇ ਅਨੇਕਾਂ ਹੀ ਚਮਤਕਾਰ ਹੁੰਦੇ ਰਹਿੰਦੇ ਹਨ। ਜਿਨ੍ਹਾਂ ਸੰਗਤਾਂ ਦੇ ਸਾਹਮਣੇ ਇਹ ਚਮਤਕਾਰ ਹੁੰਦੇ ਹਨ, ਉਹੀ ਸਿਰਫ ਇਹਨਾਂ ਚਮਤਕਾਰਾਂ ਦੇ ਗਵਾਹ ਹੁੰਦੇ ਹਨ। ਇੱਕ ਅਜਿਹੇ ਹੀ ਚਮਤਕਾਰ ਦੀ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਸੋ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਅਸਮਾਨੀ ਬਿਜਲੀ ਡਿੱਗਣ ਦੀ ਇਹ ਚਮਤਕਾਰੀ ਘਟਨਾ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਖੱਬੇ ਹੱਥ ਸੋਨੇ ਦੇ ਪੱਤਰ ਉੱਪਰ ਲਿਖੀ ਹੋਈ ਹੈ। ਸੋਨੇ ਦੇ ਅੱਖਰਾਂ ਵਿੱਚ ਕੀ ਲਿਖਿਆ ਹੈ, ਇਹ ਤੁਹਾਨੂੰ ਅੱਜ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ। ਇਸ ਘਟਨਾ ਦੇ ਮੁਤਾਬਿਕ ਸੰਗਤਾਂ ਨੂੰ ਦੱਸਿਆ ਗਿਆ ਹੈ ਕਿ 30 ਅਪ੍ਰੈਲ 1877 ਵਾਲੇ ਦਿਨ ਸਵੇਰ ਦੇ 4:30 ਵਜੇ ਇੱਕ ਅਜੀਬ ਘਟਨਾ ਵਾਪਰੀ। ਜਿਸ ਵੇਲੇ ਸੰਗਤਾਂ ਕੀਰਤਨ ਦਾ ਆਨੰਦ ਲੈ ਰਹੀਆਂ ਸਨ, ਤਾਂ ਅਚਾਨਕ ਇੱਕ ਅਸਮਾਨੀ ਬਿਜਲੀ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਆਈ ਤੇ ਠੀਕ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਇੱਕ ਗੋਲਾ ਜਿਹਾ ਬਣ ਕੇ ਫਟ ਗਈ ਤੇ ਸਾਰੇ ਪਾਸੇ ਚਾਨਣ ਹੀ ਚਾਨਣ ਕਰਕੇ ਇੱਕ ਰੌਸ਼ਨੀ ਦੀ ਲੀਕ ਜਿਹੀ ਬਣ ਕੇ ਦੱਖਣੀ ਦਰਵਾਜ਼ੇ ਤੋਂ ਬਾਹਰ ਨਿਕਲ ਗਈ। ਬਿਜਲੀ ਦੇ ਫਟਣ ਕਾਰਨ ਪਟਾਕਾ ਇੰਨੀ ਜ਼ੋਰ ਨਾਲ ਹੋਇਆ ਸੀ ਕਿ ਸਭ ਦੇ ਦਿਲ ਦਹਿਲ ਗਏ ਸਨ। ਇਸ ਅਜੀਬ ਤੇ ਭਿਆਨਕ ਘਟਨਾ ਨੂੰ ਦੇਖ ਕੇ ਸਾਰੀ ਸੰਗਤ ਹੱਕੀ ਬੱਕੀ ਰਹਿ ਗਈ ਸੀ ਕਿ ਅਚਾਨਕ ਹੋ ਕੀ ਗਿਆ। ਪਰ ਹੈਰਾਨੀ ਤੇ ਚਮਤਕਾਰੀ ਵਾਲੀ ਗੱਲ ਇਹ ਹੈ ਕਿ ਅੰਦਰ ਬੈਠੀ ਸੰਗਤ ਵਿੱਚੋਂ ਕਿਸੇ ਦਾ ਵੀ ਨੁਕਸਾਨ ਨਹੀਂ ਹੋਇਆ। ਇੱਥੋਂ ਤੱਕ ਕਿ ਦਰਬਾਰ ਸਾਹਿਬ ਦੀਆਂ ਇਮਾਰਤਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਫਿਰ ਹੋਰ ਕਿਸੇ ਚੀਜ਼ ਦਾ ਕੋਈ ਨੁਕਸਾਨ ਨਾ ਹੋਇਆ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸਮਾਨੀ ਬਿਜਲੀ ਵਿੱਚ ਕਾਫੀ ਹਾਈ ਵੋਲਟੇਜ ਹੁੰਦੀ ਹੈ ਤੇ ਇਹ ਜਿੱਥੇ ਵੀ ਡਿੱਗਦੀ ਹੈ, ਉੱਥੇ ਭਾਰੀ ਨੁਕਸਾਨ ਕਰਕੇ ਜਾਂਦੀ ਹੈ। ਪਰ ਇਸ ਅਲੌਕਿਕ ਦ੍ਰਿਸ਼ ਨੂੰ ਦੇਖ ਕੇ ਸਾਰੇ ਇਸ ਨੂੰ ਗੁਰੂ ਰਾਮਦਾਸ ਜੀ ਦਾ ਕੌਤਕ ਦੱਸਦੇ ਹਨ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੇ ਇੱਕ ਨਹੀਂ ਬਲਕਿ ਸੈਂਕੜੇ ਚਮਤਕਾਰ ਗੁਰੂ ਰਾਮਦਾਸ ਜੀ ਦੇ ਦਰ ਤੇ ਹੋਏ ਹਨ ਤੇ ਅੱਜ ਵੀ ਹੋ ਰਹੇ ਹਨ, ਜਿਨ੍ਹਾਂ ਦੇ ਪੱਕੇ ਸਬੂਤ ਵੀ ਸੰਗਤਾਂ ਦੇ ਕੋਲ ਮੌਜੂਦ ਹਨ। ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਇਸ ਅਨੋਖੀ ਘਟਨਾ ਦਾ ਜ਼ਿਕਰ ਆਪਣੀ ਕਿਤਾਬ ਵਿੱਚ ਕੀਤਾ ਸੀ। ਇਸ ਚਮਤਕਾਰ ਨੂੰ ਸੰਗਤਾਂ ਤੱਕ ਪਹੁੰਚਾਉਣ ਲਈ ਇਸ ਨੂੰ ਸੋਨੇ ਦੀ ਤਖਤੀ ਉੱਪਰ ਉਕੇਰ ਕੇ ਦਰਸ਼ਨੀ ਡਿਉਢੀ ਦੇ ਖੱਬੇ ਪਾਸੇ ਲਗਾ ਦਿੱਤਾ ਗਿਆ ਸੀ। ਇੰਨੀ ਵੱਡੀ ਸ਼ਕਤੀ ਵੀ ਗੁਰੂ ਜੀ ਦੇ ਦਰ ਤੇ ਆਈ ਤੇ ਨਤਮਸਤਕ ਹੋ ਕੇ ਗਈ ਸੀ, ਜਿਸ ਤੋਂ ਤੁਸੀਂ ਗੁਰੂ ਰਾਮਦਾਸ ਜੀ ਦੀ ਸ਼ਕਤੀ ਦਾ ਅੰਦਾਜ਼ਾ ਲਗਾ ਸਕਦੇ ਹੋ। ਜਿਨ੍ਹਾਂ ਲੋਕਾਂ ਨੂੰ ਚਮਤਕਾਰ ਦੀ ਹਰ ਗੱਲ ਤੇ ਸਬੂਤ ਮੰਗਣ ਦੀ ਆਦਤ ਹੈ, ਉਹ ਲੋਕ ਇਸ ਚਮਤਕਾਰ ਬਾਰੇ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਖੱਬੇ ਪਾਸੇ ਇਸ ਚਮਤਕਾਰ ਬਾਰੇ ਪੜ੍ਹ ਸਕਦੇ ਹਨ। ਇਸ ਤੋਂ ਇਲਾਵਾ ਵਾਸੂ ਭਾਰਦਵਾਜ ਵਰਗਿਆਂ ਦੀ ਕੈਂਸਰ ਦੀ ਬਿਮਾਰੀ ਤੱਕ ਵੀ ਸ੍ਰੀ ਦਰਬਾਰ ਸਾਹਿਬ ਆ ਕੇ ਠੀਕ ਹੋ ਗਈ ਸੀ। ਇਸ ਤਰ੍ਹਾਂ ਦੇ ਅਨੇਕਾਂ ਹੀ ਚਮਤਕਾਰ ਸਾਨੂੰ ਗੁਰੂ ਰਾਮਦਾਸ ਜੀ ਦੇ ਦਰ ਤੋਂ ਦੇਖਣ ਨੂੰ ਮਿਲਦੇ ਹੀ ਰਹਿੰਦੇ ਹਨ। ਸੋ ਸੰਗਤ ਜੀ, ਜਿਹੜੀ ਸੰਗਤ ਨੂੰ ਗੁਰੂ ਰਾਮਦਾਸ ਜੀ ਦੀ ਸ਼ਕਤੀ ਤੇ ਭਰੋਸਾ ਹੈ, ਕਿਰਪਾ ਕਰਕੇ ਉਹ ਸੰਗਤ ਇਸ ਵੀਡੀਓ ਨੂੰ ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ।